ਇਨਸਾਨੀ ਫਰਜ਼ ਸਮਝ ਕੇ ਇੱਥੇ ਪਹੁੰਚਿਆ ਵਾਂ, ਕਿਉਂਕਿ ਇਹ ਡਬਲ ਵਿਕਟਮਾਈਜੇਸ਼ਨ ਹੋ ਰਹੀ ਆ। ਪਹਿਲਾਂ ਤਾਂ NSA ਲਾਉਣਾ ਹੀ ਸਰਾਸਰ ਗਲਤ ਸੀਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀ ਪ੍ਰਾਇਮਰੀਲੀ ਨਸ਼ੇ ਦੇ ਖਿਲਾਫ ਪ੍ਰਚਾਰ ਕਰ ਰਹੇ ਸੀਗੇ, ਸਿੱਖੀ ਦੇ ਨਾਲ ਜੁੜਨ ਵਾਸਤੇ ਪ੍ਰਚਾਰ ਕਰਦੇ ਸੀਗੇ। ਉਹਨਾਂ ਨੇ ਕਿਤੇ ਵੀ ਕੋਈ ਵਾਇਲੈਂਟ ਐਕਸ਼ਨ ਨਹੀਂਗਾ, ਸਿਰਫ ਇੱਕ ਅਜਨਾਲੇ ਪੁਲਿਸ ਸਟੇਸ਼ਨ ਵਿੱਚ ਝਗੜਾ ਹੁੰਦਾ, ਤੁਸੀਂ ਉਹਨਾਂ ਨੂੰ 307 ਲਾਓ, 452 ਲਾਓ, ਅੰਮ੍ਰਿਤਸਰ ਜੇਲ੍ਹ 'ਚ ਰੱਖੋ, ਟਰਾਇਲ ਕਰੋ, ਸਜ਼ਾ ਦਿਓ। ਪਰੰਤੂ ਇਹ ਅਧਿਕਾਰ bhagwant mann ਨੂੰ ਕਿਹਨੇ ਦਿੱਤਾ ਕਿ ਤੁਸੀਂ ਚੱਕ ਕੇ ਦਿਬਰੂਗੜ੍ਹ ਵਰਗੀ ਹਜ਼ਾਰਾਂ ਕਿਲੋਮੀਟਰ ਦੂਰ ਜੇਲ੍ਹ 'ਚ ਭੇਜ ਦਿਓ? ਔਰ ਹੁਣ ਉਹਨਾਂ 'ਤੇ ਸਾਜ਼ਿਸ਼ਾਂ ਹੋ ਰਹੀਆਂ ਕਿ ਆਪ ਹੀ ਪਲਾਂਟ ਕਰਤੇ ਹਿਡਨ ਕੈਮਰਾਜ਼ ਤੇ ਆਪ ਹੀ ਪਲਾਂਟ ਕਰਕੇ ਮੁੜ ਕੇ ਇਲਜ਼ਾਮ ਉਲਟਾ ਇਹਨਾਂ ਤੇ ਲਾ ਕੇ, ਮੈਨੂੰ ਇਹ ਨਜ਼ਰ ਆਉਂਦਾ ਕਿ ਗਵਰਨਮੈਂਟ ਆਫ ਇੰਡੀਆ ਤੇ ਪੰਜਾਬ ਗਵਰਨਮੈਂਟ ਦੀ ਮਿਲੀ ਹੋਈ ਸਾਜ਼ਿਸ਼ ਆ ਕਿ ਇਹਨਾਂ ਦੀ NSA ਨੂੰ ਐਕਸਟੈਂਡ ਕੀਤਾ ਜਾਵੇ 6 ਮਹੀਨੇ ਜਾਂ ਸਾਲ ਵਾਸਤੇ, ਜਿਹੜਾ ਕਿ ਪੰਜਾਬ ਦੇ ਸਰਕਾਰ ਲਈ, ਭਗਵੰਤ ਲਈ ਬਹੁਤ ਸ਼ਰਮਨਾਕ ਕਾਰਾ ਹੋਵੇਗਾ। ਔਰ ਮੈਂ ਸਮਝਦਾ ਕਿ ਆਹ ਜਿਹੜਾ ਇਨਸਾਫ ਮੋਰਚਾ ਲੱਗਿਆ ਵਾ, ਇਹ ਜਿਹੜਾ ਮੋਰਚਾ ਵਾ, ਇਹਦੇ 'ਚ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਜ਼ਾਤ ਪਾਤ ਛੱਡ ਕੇ, ਜਿੱਦਾਂ ਆਪਾਂ ਕਿਸਾਨਾਂ ਦੇ ਅੰਦੋਲਨ 'ਚ ਜਾਂਦੇ ਹਾਂ, ਉਹਦਾ ਮਦਦ ਕਰਨੀ ਚਾਹੀਦੀ, ਕਿਉਂਕਿ ਇਹ ਇੱਕ ਹਿਊਮਨ ਰਾਈਟਸ ਦਾ ਜਿਹੜਾ ਤੁਹਾਡੀ ਪ੍ਰਾਈਵੇਸੀ ਦਾ ਇਨਵੇਜਨ ਆ, ਤੁਹਾਡੇ ਪ੍ਰਾਈਵੇਸੀ ਦੇ ਉੱਤੇ ਡਾਕਾ ਵਾ। ਔਰ ਉਹਦੇ ਵਿਰੋਧ ਵਿੱਚ ਜਿਹੜੇ 45 ਵਿਅਕਤੀ ਜੇਲ੍ਹਾਂ 'ਚ ਬੈਠੇ ਨੇ ਤੇ ਬਾਹਰ ਸਾਡੀਆਂ ਉਹਨਾਂ ਦੀਆਂ ਮਾਤਾਵਾਂ, ਉਹਨਾਂ ਦੇ ਪਿਤਾ, ਉਹਨਾਂ ਦੇ ਚਾਚੇ, ਤਾਏ, ਭਰਾ ਬੈਠੇ ਨੇ ਭੁੱਖ ਹੜਤਾਲ ਤੇ, 11ਵਾਂ ਦਿਨ ਹੈ। ਜਸਟ ਇਮੈਜਿਨ, ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੈਨੂੰ ਤਿੰਨ ਵਕਤ ਦੀ ਰੋਟੀ ਨਾ ਮਿਲੇ ਤਾਂ ਤੁਹਾਡੀਆਂ ਚੀਕਾਂ ਨਿਕਲ ਜਾਣੀਆਂ। ਤੁਸੀਂ ਅੱਜ ਉਹਨਾਂ ਨੂੰ 11ਵੇਂ ਦਿਨ ਟੋਲਰੇਟ ਕਰ ਰਹੇ ਹੋ। ਗਵਰਨਮੈਂਟ ਨੇ ਇਹ ਵੀ ਨਹੀਂ ਪੁੱਛਿਆ ਆਣ ਕੇ ਕਿ ਤੁਹਾਡਾ ਮਸਲਾ ਕੀ ਹੈਗਾ। ਅੱਜ ਇੱਕ ਸਾਡੀ ਸਤਿਕਾਰਯੋਗ ਮਾਤਾ ਜੀ, ਕੀ ਨਾਮ ਹੈ ਉਹਨਾਂ ਦਾ?
ਗੁਰਮੀਤ ਸਿੰਘ ਬੁੱਕਣ ਵਾਲੇ ਦੀ ਮਾਤਾ ਜੀ।
ਗੁਰਮੀਤ ਸਿੰਘ ਬੁੱਕਣ ਵਾਲੇ ਦੀ ਮਾਤਾ ਦੇ ਕੋਲ ਬੈਠ ਕੇ ਆਇਆ ਮੈਂ। ਉਹ ਬਿਲਕੁਲ ਬੇਹੋਸ਼ੀ ਦੇ ਆਲਮ 'ਚ ਨੇ। ਔਰ ਦੂਸਰੀਆਂ ਵੀ ਸਾਡੀਆਂ ਸਤਿਕਾਰਯੋਗ ਭੈਣਾਂ ਤੇ ਮਾਤਾ, they are getting weak day by day. ਅਗਰ ਇਹਨਾਂ ਨੂੰ ਕੁਝ ਹੋ ਗਿਆ ਕਿਸੇ ਨੂੰ, ਉਹਦੀ ਸਿੱਧੀ ਸਕੁਅਰ ਰਿਸਪੌਂਸਿਬਿਲਿਟੀ bhagwant mann ਤੇ ਪੰਜਾਬ ਦੀ ਸਰਕਾਰ ਤੇ ਆਉਣੀ ਆ ਔਰ ਇਹਦਾ ਹਸ਼ਰ, ਇਹਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਵੇਗਾ। ਠੀਕ ਹੈ, ਤੁਸੀਂ ਲੋਕਾਂ ਨੂੰ ਆ ਜੁਮਲੇ ਸੁਣਾ ਕੇ, ਕਮੇਡੀ ਬਣਾ ਕੇ ਕਰ ਸਕਦੇ, ਲੇਕਿਨ ਉਸ ਵਾਹਿਗੁਰੂ ਅਦਾਲਤ ਬਹੁਤ ਬੇਅੰਤ ਆ, ਇਹ ਤੁਹਾਨੂੰ ਇਹਦੀ ਸਜ਼ਾ ਭੁਗਤਣੀ ਹੈ। ਅਸੀਂ ਮੰਗ ਕਰਦੇ ਹਾਂ ਕਿ bhagwant mann ਉਹਨਾਂ ਦੀ ਜਿਹੜੀ ਰਹਿੰਦੀ ਡਿਟੈਂਸ਼ਨ ਆ, ਉਹਨੂੰ ਸਗੋਂ ਹੁਣ ਸਮੇਂ ਤੋਂ ਪਹਿਲਾਂ ਖਤਮ ਕਰਵਾਵੇ ਔਰ ਜਿਹੜਾ ਉਹਨਾਂ ਤੇ ਉਹ ਹੋ ਰਿਹਾ ਅਤਿਆਚਾਰ, ਜ਼ੁਲਮ ਹੋ ਰਿਹਾ ਵਾ, ਉਹ ਬੰਦ ਕਰਵਾਵੇ। ਹੋਮ ਮਿਨਿਸਟਰ ਨਾਲ ਗੱਲ ਕਰੇ, ਸਾਡੇ ਵੱਲੋਂ ਅਸਾਮ ਚੀਫ ਮਿਨਿਸਟਰ ਗੱਲ ਕਰੇ ਔਰ ਜਿਹੜਾ ਉਹਨਾਂ ਦੀ ਭੁੱਖ ਹੜਤਾਲ ਹੈ ਉਸ ਨੂੰ ਐਮੀਕੇਬਲੀ ਉਹਨਾਂ ਦੀ ਮੰਗਾਂ ਮੰਨ ਕੇ ਭੁੱਖ ਹੜਤਾਲ ਖਤਮ ਕਰਕੇ ਉਹਨਾਂ ਦੀਆਂ ਸਾਰਿਆਂ ਦੀਆਂ ਅੰਦਰ ਤੇ ਬਾਹਰ ਜਾਨਾਂ ਬਚਾਈਆਂ ਜਾਣ।
ਤੇ ਜਿਹੜੇ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ, ਬਾਰਡਰ ਦੇ ਉੱਤੇ ਵੀ, ਉਹਦੇ ਤੇ ਵੀ ਕੋਈ ਮੁਕੱਦਮਾ ਨਹੀਂ ਸਰਕਾਰ ਵੱਲੋਂ ਦਰਜ।
ਉਹਦੇ ਤੇ ਮੈਂ ਤਾਂ ਹੈਰਾਨ ਹੈ ਕਿ ਦੇਖੋ, ਸਾਡੇ ਪੰਜਾਬ ਦੇ ਅੰਦਰ ਵਿੱਚ ਡਾਕਾ ਮਾਰ ਕੇ ਹਰਿਆਣਾ ਪੁਲਿਸ ਨੇ ਪਹਿਲਾਂ ਤਾਂ 200 250 ਕਿਸਾਨ ਫੱਟੜ ਕੀਤਾ, ਸੀਰੀਅਸਲੀ ਇੰਜਰ ਕੀਤਾ, ਸਾਡੀਆਂ ਟਰੈਕਟਰਾਂ, ਟਰਾਲੀਆਂ, ਟਰੈਕਟਰ ਭੰਨੇ, ਸਾਡੇ ਨਿਸ਼ਾਨ ਸਾਹਿਬ ਨੂੰ ਕੁਚਲਿਆ, ਸਾਡੇ ਕਿਸਾਨੀ ਝੰਡਿਆਂ ਨੂੰ ਪੈਰਾਂ ਥੱਲੇ ਰੌਂਦਿਆ ਔਰ ਅਖੀਰ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਤੇ ਕੋਈ ਜੂੰ ਹੀ ਨਹੀਂ ਸਰਕੀ ਭਗਵੰਤ ਦੇ ਸਿਰ ਦੇ ਕੰਨਾਂ ਦੇ ਉੱਤੇ। ਉਹਨੂੰ ਪਤਾ ਹੀ ਨਹੀਂ ਪੰਜਾਬ ਦੇ ਵਿੱਚ ਕੀ ਹੋ ਰਿਹਾ। ਆਖੇ ਜੀ ਇਹ ਸ਼ੁਭਕਰਨ ਜਿਹੜਾ ਵਾ ਹਰਿਆਣਾ ਦੀ ਟੈਰੀਟਰੀ 'ਚ, ਹੁਣ ਪੁਲਿਸ ਵਾਲਿਆਂ ਨੇ ਇਹ ਗੱਲ ਦਲੀਲ ਕਰ ਰਹੀ ਹੈ। ਅਗਰ ਉਹ ਕਰ ਵੀ ਲਈ ਆ, ਮੰਨ ਲਈ ਇੱਕ ਮਿੰਟ ਝੂਠੀ ਦਲੀਲ ਇਹਨਾਂ ਦੀ, ਤੇ bhagwant mann ਅਗਰ ਚਾਹਵੇ ਤਾਂ ਜ਼ੀਰੋ FIR ਕਿਤੇ ਵੀ ਦਰਜ ਕਰਕੇ ਹਰਿਆਣਾ ਗਵਰਨਮੈਂਟ ਨੂੰ for further investigation of the murder, of the killing of Shubhkaran can be sent. ਤੇ ਜਿਹੜਾ 250 ਬੰਦਾ ਇੱਥੇ ਫੱਟੜ ਹੋਇਆ, ਉਹ ਤਾਂ ਪੰਜਾਬ 'ਚ ਹੀ ਫੱਟੜ ਹੋਇਆ ਨਾ। ਡਰੋਨ ਮਾਰੇ ਗਏ ਅੰਦਰ ਆਣ ਕੇ, ਡਰੋਨਾਂ ਰਾਹੀਂ ਟੇਅਰ ਗੈਸਿੰਗ ਕੀਤੀ ਗਈ, ਰਬੜ ਬੁਲੇਟਸ ਮਾਰੀਆਂ। ਉਹ ਤਾਂ ਆਪਾਂ ਮੰਨਦੇ ਕਿ ਉਹ ਤਾਂ ਕਿਸਾਨ ਪੰਜਾਬ 'ਚ ਸੀਗੇ, ਉਹ ਵੀ ਹਰਿਆਣੇ 'ਚ ਵੜੇ ਹੋਏ ਸੀਗੇ, ਉਹਨਾਂ ਦੀ ਵੀ FIR ਕੋਈ ਨਹੀਂ। ਟਰੈਕਟਰ ਭੰਨੇ, ਕੋਈ FIR ਨਹੀਂ ਗਈ। ਇਹ ਤਾਂ ਬਸ ਹੁਣ ਮੈਂ ਕਹਿ ਸਕਦਾ ਕਿ ਜਿਹੜਾ ਇਹਨਾਂ ਦਾ ਇਨਕਲਾਬ ਉਹ ਝੂਠਾ ਸਾਬਤ ਹੋ ਗਿਆ। ਔਰ ਇਹ 91 92 ਜਿਹੜੇ ਇੱਕ ਅੱਧੇ ਨੂੰ ਛੱਡ ਕੇ, they are all ਬੰਧੂਆ ਮਜ਼ਦੂਰ, ਬਿਲਕੁਲ ਮੂੰਹਾਂ ਨੂੰ ਤਾਲੇ ਲੱਗ ਗਏ ਨੇ। ਡਰਪੋਕ ਕਾਇਰ ਬੰਦਿਆਂ ਦੀ ਹੱਥ ਸਰਕਾਰ ਆ ਗਈ ਆ। ਤੇ ਹਲੇ ਵੀ ਸਮਾਂ ਹੈਗਾ ਵਾ ਕਿ ਕਿਸਾਨੀ ਅੰਦੋਲਨ ਵਿੱਚ ਜਿਹੜਾ ਅਨਿਆਏ ਧੱਕਾ ਸ਼ੁਭਕਰਨ ਤੇ ਦੂਜਿਆਂ ਨਾਲ ਹੋਇਆ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਤੇ ਕਾਰਵਾਈ ਕੀਤੀ ਜਾਵੇ।
ਸਰ, ਕੁੰਵਰ ਵਿਜੇ ਪ੍ਰਤਾਪ ਵੀ ਨਾਰਾਜ਼ ਚੱਲ ਰਹੇ।
ਕੁੰਵਰ ਵਿਜੇ ਪ੍ਰਤਾਪ ਦਾ ਮੈਂ ਇੱਕ ਗੱਲ ਕਹਿਣਾ ਕਿ 92 ਚੋਂ ਇੱਕ ਬੰਦਾ ਉਹ ਗੈਰ ਸਿੱਖ ਆ, ਪਰ ਉਹ ਘੱਟੋ ਘੱਟ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਬੀੜਾ ਤੇ ਚੱਕਿਆ ਹੋਇਆ ਉਸਨੇ। ਇਹ ਤਾਂ ਸ਼ਰਮ ਆਉਣੀ ਚਾਹੀਦੀ ਦੂਜੇ 91 ਨੂੰ, 91 ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਨੂੰ ਬਣਾਇਆ ਕਾਹਦੇ ਵਾਸਤੇ ਆ? ਕਿਸੇ ਗੱਲ ਤੇ ਬੋਲਦੇ ਨਹੀਂਗੇ। ਮਤਲਬ ਝੱਖੜ ਚੱਲ ਰਹੇ, ਮੀਂਹ ਆ ਜੇ, ਹਨੇਰੀ ਆ ਜੇ, ਕਤਲ ਹੋ ਜੇ ਸ਼ੁਭਕਰਨ ਤੇ, ਟਰੈਕਟਰ ਤੋੜ ਦੇਣ, ਬੰਦੇ ਡੈਮੇਜ ਕਰ ਦੇਣ, NSA ਲਾ ਦਿਓ। ਇਹ ਕੀ ਇਸ ਕਰਕੇ ਇਨਕਲਾਬ ਦੀ ਗੱਲਾਂ ਕਰਦੇ ਸੀ ਕਿ ਇਸ ਕਰਕੇ ਪੰਜਾਬ ਦੀ ਸਰਕਾਰ ਸੁਣੀ? ਇਹ ਇਹਨਾਂ ਨੂੰ ਸ਼ਰਮ ਨਾਲ ਆਪਣਾ ਜਿਹੜਾ ਹੈ ਸਿਰ ਝੁਕਾ ਲੈਣਾ ਚਾਹੀਦਾ, ਵੈਸੇ ਤਾਂ ਨੱਕ ਡੁਬੋ ਲੈਣਾ ਚਾਹੀਦਾ ਥੋੜ੍ਹੇ ਜਿਹੇ ਪਾਣੀ ਦੇ ਵਿੱਚ।